ਦਰਅਸਲ ਸਾਡਾ ਟ੍ਰਿਬਿਊਨ ਦੇ ਥਰੂ ਹੋਇਆ ਸੀਗਾ, ਮੈਟਰੀਮੋਨੀਅਲ ਦੇ ਉਦੋਂ ਸੀ, ਉਦੋਂ ਉਹਦੇ ਰਾਹੀਂ ਐਡਵਰਟਾਈਜ਼ਮੈਂਟ ਜਿਵੇਂ ਦਿੱਤੀ ਤਾਂ ਰਿਸਪੌਂਸ ਆਇਆ, ਪਾਪਾ ਜੀ ਨੇ ਦਿੱਤੀ ਸੀ। ਤੇ ਕਈ ਚਿੱਠੀਆਂ ਹੁੰਦੀਆਂ ਆਂਦੀਆਂ ਤਾਂ ਵਿੱਚੋਂ ਇੱਕ ਕਹਿਣ ਲੱਗੇ, "ਆਹ ਬਿਲਕੁਲ ਠੀਕ ਹੈ।" ਅੱਛਾ। ਤੇ ਚਲੋ ਅਸੀਂ ਬੈਠੇ ਸੀ ਵੀ ਇਹ ਕਿਵੇਂ ਮਤਲਬ ਹੁੰਦਾ ਵੀ ਕਿ ਬਿਲਕੁਲ ਠੀਕ ਹੈ, ਕਿਵੇਂ ਠੀਕ ਹੈ? ਨਹੀਂ, ਨਹੀਂ, ਇਹ ਤਾਂ ਮੇਰਾ ਦੋਸਤ ਹੈ, ਵੀ ਇਹ ਤਾਂ ਸਰਦਾਰ ਮਾਧੋ ਸਿੰਘ ਤਾਂ ਮੇਰਾ ਦੋਸਤ ਹੈ, ਲੈ, ਆਹ ਤਾਂ ਬਿਲਕੁਲ ਹੀ ਠੀਕ ਹੈ। ਮੈਂ ਕਿਹਾ, ਮਤਲਬ ਸਮਝ ਨਹੀਂ ਆਈ ਵੀ ਤੁਹਾਡੇ ਦੋਸਤ ਹੋਣਗੇ, ਉਹਨਾਂ ਦਾ ਅੱਗੋਂ ਵੀ ਇਹ ਤਾਂ ਪੋਤਰਾ ਹੋ ਗਿਆ, ਤੁਹਾਨੂੰ ਕਿਵੇਂ ਪਤਾ ਵੀ ਠੀਕ ਹੈ? ਇਸ ਤਰ੍ਹਾਂ ਨਹੀਂ ਕੁਛ ਹੁੰਦਾ ਹੁੰਦਾ, ਇੰਜ ਨਹੀਂ ਹੋਣਾ। ਤਾਂ ਆਪਾਂ ਦੇਖਦੇ ਹਾਂ, ਫਿਰ ਗੱਲ ਕਰਦੇ ਹਾਂ। ਸੋ ਅੱਗੋਂ ਪਹਿਲਾਂ
ਅੱਗੇ ਫਿਰ ਹਾਂ, ਸੋ ਇਸ ਤਰ੍ਹਾਂ ਗੱਲ ਸ਼ੁਰੂ
ਮੈਂ ਇਸ ਤਰ੍ਹਾਂ ਹੀ ਪੂਰਾ ਕਿੱਸਾ ਸੁਣਨਾ।
ਉਦੋਂ ਇਹ ਦੇਖਣ ਜਦੋਂ ਆਏ ਫਿਰ, ਮੈਂ ਥੋੜ੍ਹਾ ਜਿਹਾ ਤੁਹਾਨੂੰ ਦੱਸ ਦਿਆਂ ਕਿ ਉਹਨਾਂ ਸਮਿਆਂ 'ਚ, ਕਿਉਂਕਿ ਮੈਂ ਥੋੜ੍ਹਾ ਜਿਹਾ ਸ਼ੁਰੂ ਹੋਈ ਸਾਂ ਇੱਧਰ ਜਾਣਕਾਰੀ ਲਈ ਕਿ ਕਿੰਨੇ ਦੁਖੀ ਨੇ ਲੋਕ ਤੇ ਕਿਵੇਂ ਔਰਤਾਂ ਤੇ ਤਸ਼ੱਦਦ ਹੁੰਦੇ ਨੇ, ਖਬਰਾਂ ਪੜ੍ਹਦੇ ਸਾਂ, ਇਹ ਸਾਰਾ ਕੁਛ। ਮੈਂ ਥੋੜ੍ਹੀ ਜਿਹੀ ਇਹ ਸੋਚਦੀ ਸਾਂ ਕਿ ਵਿਆਹ ਨਹੀਂ ਕਰਨਾ। ਅੱਛਾ। ਕਰਨਾ ਹੀ ਨਹੀਂ। ਸੋ ਮੈਂ ਜਿਵੇਂ ਬੇਅੰਤ ਰਿਸ਼ਤੇ ਸਨ ਆਂਦੇ ਤੇ ਬਿਨਾਂ ਹੀ ਦੇਖੇ ਕਈ ਵਾਰ, ਨਾ ਮੈਂ ਕਰਨਾ ਹੀ ਨਹੀਂ, ਮੈਂ ਕਰਨਾ ਹੀ ਨਹੀਂ, ਯਾਨੀ ਮੈਂ ਇੱਕ ਜ਼ਿੱਦ ਫੜੀ ਹੋਈ ਸੀ, ਨਾ ਮੈਂ ਡਾਕਟਰੀ ਕਰਨੀ, ਆਪਾਂ ਸੇਵਾ ਕਰਾਂਗੇ, ਵਿਆਹ ਵਿਊਹ ਨਹੀਂ ਮੈਂ ਕਰਨਾ। ਤਾਂ ਇਹਨਾਂ ਦੇ ਨਾਲ ਵੀ ਜਿਵੇਂ ਆਇਆ ਤਾਂ ਕੈਜੂਅਲ ਜਿਹੀ ਜਿਵੇਂ ਮੈਨੂੰ ਕਿਹਾ ਗਿਆ ਵੀ ਇਹਨਾਂ ਵੱਲੋਂ ਕਿ ਫੋਟੋ ਭੇਜੋ, ਤਾਂ ਮੈਂ
ਸੋ ਇਹਨਾਂ ਨੇ ਫੋਟੋ ਭੇਜੀ ਸੀ, ਜਿਹੜੀ ਮੇਰੇ ਖਿਆਲ ਅੱਜ ਦੇ ਟਾਈਮ 'ਚ ਉਹਨੂੰ ਥੰਬਨੇਲ ਕਿਹਾ ਜਾਂਦਾ। ਅੱਛਾ। ਸੋ ਉਹ
ਵੀ ਰਿਜੈਕਟ ਹੀ ਇਹੀ ਕਰਦੇ।
ਉਹ ਫੋਟੋ ਵੀ ਇਹਨਾਂ ਨੇ ਕਸ਼ਮੀਰੀ ਡਰੈਸ 'ਚ ਸੀ। ਤੇ ਜਿਵੇਂ
ਇਹ ਬਾਈ ਚਾਂਸ ਕਲਰ ਇਹੀ ਸੀ।
ਇਹੀ ਕਲਰ।
ਇਹੀ ਕਲਰ ਸੀ ਬਾਈ ਚਾਂਸ।
ਵੀ ਇਸ ਤਰ੍ਹਾਂ ਹੀ ਸੀ।
ਸਿਰ ਵੀ ਉਦੋਂ, ਪਰ ਉਹਦੇ ਤੇ ਰੈੱਡ ਹੀ ਸੀ ਉਦੋਂ ਵੀ।
ਤੇ ਮੈਂ ਇੰਨੀ ਜਿਹੀ ਫੋਟੋ ਸੀ, ਮੈਨੂੰ ਇੱਕੋ ਚੀਜ਼ ਦਿਖੀ ਵੀ ਅੱਖਾਂ ਬਹੁਤ ਸੋਹਣੀਆਂ ਨੇ। ਮੈਂ ਕਿਹਾ ਜਿਹਦੀਆਂ ਅੱਖਾਂ ਸੋਹਣੀਆਂ ਹੁੰਦੀਆਂ ਨੇ, ਉਹ ਠੀਕ ਹੋਏਗੀ, ਸੋਹਣੀ ਹੋਏਗੀ। ਤੋ ਮੈਂ ਤਾਂ ਉੱਥੇ ਕਿਹਾ ਸੀ, ਠੀਕ ਹੈ, ਇਹਨਾਂ ਨੂੰ ਮਿਲਣ ਚੱਲਦੇ ਹਾਂ। ਸੋ ਇਸੇ ਘਰ 'ਚ ਮਿਲਣ ਆਏ ਸੀ, ਜਿਸ ਘਰ 'ਚ ਤੁਸੀਂ ਅੱਜ ਬੈਠੇ ਹੋ, ਪ੍ਰੋਫੈਸਰ ਪ੍ਰੀਤਮ ਸਿੰਘ ਜੀ ਦਾ ਘਰ, ਤੇ ਉਹਨਾਂ ਦੇ ਘਰ 'ਚ ਹੀ ਅਸੀਂ ਇਹਨਾਂ ਨੂੰ ਦੇਖਣ ਆਏ ਸੀ ਪਹਿਲਾਂ ਸਭ ਤੋਂ। ਤੇ ਉਸ ਤੋਂ ਪਹਿਲਾਂ, ਚਲੋ ਹੁਣ ਮੇਰੇ ਖਿਆਲ ਤੁਹਾਨੂੰ ਤਾਂ ਮੈਂ ਦੱਸਿਆ ਸੀ, ਮੈਂ ਕਈ ਸਾਲ ਬਾਅਦ ਦੱਸਿਆ ਸੀ ਇਹਨਾਂ ਨੂੰ।
ਹੁਣੇ ਹੀ ਦੱਸਿਆ 6 ਮਹੀਨੇ ਪਹਿਲਾਂ, ਜਦ ਕਿ ਮੈਨੂੰ ਵੀ ਹੁਣ ਪਤਾ ਲੱਗਿਆ, ਤੁਹਾਨੂੰ ਤਾਂ ਖੈਰ।
ਇਹ ESI dispensary ਲਹਿਲ ਕਾਲੋਨੀ 'ਚ ਕੰਮ ਕਰਦੇ ਸੀ ਐਜ਼ ਅ ਡਾਕਟਰ। ਅੱਛਾ। ਤੇ ਮੈਂ ਫਿਰ ਉੱਥੋਂ ਬੱਸ ਤੇ ਆਇਆ ਸੀ ਰੋਹਤਕ ਤੋਂ, ਕਿਉਂਕਿ ਮੈਂ ਰੋਹਤਕ ਦਾ ਹੀ ਗ੍ਰੈਜੂਏਟ ਹਾਂ, ਉੱਥੇ ਪੋਸਟ ਗ੍ਰੈਜੂਏਟ, MD ਕਰ ਰਿਹਾ ਸੀ ਉਦੋਂ। ਸੋ ਬੱਸ ਤੇ ਆਇਆ ਸੀ ਤੇ ਸਿੱਧਾ ਮੈਂ ਡਿਸਪੈਂਸਰੀ ਗਿਆ, ਇਹਨਾਂ ਨੂੰ ਨਾਟ ਐਜ਼ ਅ ਪੇਸ਼ੈਂਟ, ਮੈਂ ਬਾਹਰੋਂ ਦੇਖਿਆ। ਮੈਂ ਕਿਹਾ ਦੇਖ ਤਾਂ ਲਵਾਂ ਪਹਿਲਾਂ ਅਨਆਫੀਸ਼ੀਅਲੀ, ਕਿਉਂਕਿ ਜਦੋਂ ਕਿਸੇ ਨੂੰ ਫਾਰਮਲੀ ਦੇਖਣ ਜਾਓ, ਕੁਝ ਹੋਰ ਤਰੀਕੇ ਨਾਲ ਹੁੰਦਾ।
ਬਿਲਕੁਲ, ਬਿਲਕੁਲ।
So she is a bewitching beauty. ਬਹੁਤ ਜ਼ਿਆਦਾ ਸੋਹਣੇ ਨੇ।
You made my day.
ਤੇ ਇਸ ਕਰਕੇ ਮੈਂ ਫੈਸਲਾ ਕੀਤਾ ਵੀ ਠੀਕ ਹੈ, ਬਹੁਤ ਵਧੀਆ ਕੁੜੀ ਹੈ। ਤੇ ਗੱਲਬਾਤ ਵੀ ਮੈਂ ਦੇਖੀ ਕਿਸ ਤਰੀਕੇ ਨਾਲ, ਕਿਸ ਤਰੀਕੇ
ਤੁਸੀਂ ਮੇਰਾ ਰਿਸ਼ਤਾ ਰਿਨਿਊ ਕਰਤਾ ਅੱਜ। ਪਰ ਮੈਂ ਸੱਚ ਦੱਸਾਂ, ਮੈਨੂੰ ਪਤਾ ਨਹੀਂ ਸੀ ਇਹਨਾਂ ਨੇ ਆਣਾ, ਤਾਂ ਉਦਣ ਮੈਂ ਸ਼ਾਇਦ ਬਲੈਕ ਸੂਟ ਪਾਇਆ ਸੀ, ਬਾਅਦ ਚ ਇਹਨਾਂ ਨੇ ਦੱਸਿਆ।
ਸੋ ਇਹ ਬਹੁਤ ਸੋਹਣੇ ਲੱਗ ਰਹੇ ਸੀ, ਤਾਂ ਮੈਂ ਕਿਹਾ ਠੀਕ ਹੈ ਵੀ ਵੈਰੀ ਬਿਊਟੀਫੁਲ, ਤਾਂ ਇਹ ਠੀਕ ਹੈ। ਸੋ ਹੁਣ ਆਫੀਸ਼ੀਅਲੀ ਦੇਖਣ ਆਵਾਂਗਾ। ਸੋ ਮੈਂ ਤੇ ਮੇਰੀ ਸਿਸਟਰ ਆਏ ਸੀ ਸਭ ਤੋਂ ਪਹਿਲਾਂ। ਮੇਰੀ ਸਿਸਟਰ ਹੁਣ ਸਟੇਟਸ 'ਚ ਰਹਿੰਦੀ ਹੈ। ਤੋ ਇਹਨਾਂ ਨੂੰ ਆਫੀਸ਼ੀਅਲੀ ਅਸੀਂ ਪਹਿਲੀ ਵਾਰ ਦੇਖਣ ਆਏ ਸੀ।
ਮੈਮ, ਜਿੱਦਾਂ ਸਰ ਨੇ ਦੱਸਿਆ ਕਿ ਸਰ ਨੇ ਜਦੋਂ ਤੁਹਾਡੀ ਫੋਟੋ ਦੇਖੀ, ਸਭ ਤੋਂ ਪਹਿਲਾਂ ਤੁਹਾਡੀਆਂ ਅੱਖਾਂ ਜਿਹੜੀਆਂ ਉਹਨਾਂ ਨੂੰ ਬਹੁਤ ਪਸੰਦ ਆਈਆਂ, ਫਿਰ ਉਸ ਤੋਂ ਬਾਅਦ ਤੁਸੀਂ ਪੂਰੇ ਦੇ ਪੂਰੇ ਬਹੁਤ ਪਸੰਦ ਆਏ। ਤੁਹਾਨੂੰ ਸਰ ਦੇ ਵਿੱਚ ਪਹਿਲੀ ਗੱਲ ਸਭ ਤੋਂ ਜ਼ਿਆਦਾ ਆਕਰਸ਼ਿਤ ਕਿਹੜੀ ਕੀਤੀ ਸੀ?
ਹੁਣ ਮੈਂ ਤੁਹਾਨੂੰ ਦੱਸਿਆ ਕਿ ਜਿਸ ਸੋਚ ਨਾਲ ਮੈਂ ਬੈਠੀ ਹਾਂ, ਸੱਚ ਬੋਲੂੰਗੀ ਵੀ ਮੈਂ ਤਾਂ, ਹਾਂ, ਵੀ ਮੈਂ ਤਾਂ ਕਰਨਾ ਹੀ ਨਹੀਂ, ਜਦ ਹਰ ਕਿਸੇ ਨਾ ਕਿਸੇ ਤਰੀਕੇ ਮੈਂ ਨੁਕਸ ਕੱਢਣਾ ਹੀ ਕੱਢਣਾ, ਯਾਨੀ ਮੈਂ ਤਾਂ ਉਸ ਨੀਅਤ ਨਾਲ ਬੈਠੀ ਸੀ।
ਝੂਠ ਨਾ ਬੋਲਿਓ, ਸੱਚ
ਸੋ ਹਾਲਾਂਕਿ ਇੰਨਾ ਗੋਰਾ ਚਿੱਟਾ ਸੋਹਣਾ ਉੱਚਾ ਲੰਬਾ ਸਰਦਾਰ ਹੋਵੇ, ਤਾਂ ਬਰਾਊਨ ਹੇਅਰ ਇਹਨਾਂ ਦੇ ਪੂਰੇ ਹੁੰਦੇ ਸੀ ਐਂਡ ਗੋਲਡਨ ਹੇਅਰ ਤੇ ਸਾਰਾ, ਯਾਨੀ ਫਿਰ ਮੈਨੂੰ ਲੱਭਣਾ ਪਿਆ ਨੁਕਸ ਕੀ ਕੱਢਾਂ। ਤੇ ਮੈਂ ਫਿਰ ਕਿਹਾ ਵੀ ਇਹਨਾਂ ਦੀ ਪੱਗ ਟੇਢੀ ਹੈ, ਮੈਂ ਇਸ ਕਰਕੇ ਨਹੀਂ ਕਰਨਾ। ਸੋ ਵੀ ਯਾਨੀ ਮੈਂ ਇੱਕ, ਮਤਲਬ ਮੇਰੇ ਮਦਰ ਕਹਿਣ, ਹੱਦ ਹੋ ਗਈ ਵੀ ਇੰਨਾ ਵੀ ਕੀ ਨਖਰਾ ਹੋਇਆ ਵੀ ਐਡਾ ਸੋਹਣਾ ਸੁਨੱਖਾ ਮੁੰਡਾ ਵੀ ਲੋਕ ਨਾ ਮੰਗਦੇ ਨੇ, ਲਓ ਜੀ ਕੱਲਾ ਕੱਲਾ ਮੁੰਡਾ ਤੇ ਉਹ ਸਾਰਾ ਕੁਛ, ਘਰ ਟੱਬਰ ਠੀਕ, ਸਾਰੇ ਜਾਣਦੇ। ਹੁਣ ਇਹ ਤਾਂ ਕੋਈ ਗੱਲ ਨਾ ਹੋਈ ਵੀ ਐਵੇਂ ਹੀ ਜ਼ਿੱਦ। ਨਾਸਮਝੀ ਕਹਿ ਲਓ, ਜਾਂ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਮੈਂ ਇੰਨੇ ਚੁਫੇਰੇ ਇਹ ਚੀਜ਼ਾਂ ਜਾਂ ਮੇਰੇ ਫਾਦਰ ਜਾਂ ਮਦਰ ਕੋਲ ਆਉਂਦੇ ਸਨ ਲੋਕ ਜਾਂ ਉਹਨਾਂ ਦੇ ਸਟੂਡੈਂਟਸ ਨੇ ਆ ਕੇ ਕਹਿਣਾ ਵੀ ਵਧੀਆ ਨਹੀਂ ਲੰਘੀ ਜ਼ਿੰਦਗੀ। ਤਾਂ ਉਹਨਾਂ ਦੇ ਜਿਵੇਂ ਮਾਰ ਕੁਟਾਈ ਉਹਨਾਂ ਦੇ ਘਰਾਂ 'ਚ ਇਸ ਤਰ੍ਹਾਂ ਦੇ। ਸੋ ਮੇਰੇ ਮਦਰ ਉਦੋਂ ਮੈਨੂੰ ਲੱਗੇ ਰਹੇ, ਪਤਾ ਨਹੀਂ ਇੱਕ ਨਹੀਂ, ਦੋ ਨਹੀਂ, 9 ਮਹੀਨੇ ਉਹ ਮੈਨੂੰ ਲੱਗੇ ਰਹੇ ਕਿ ਬਈ ਦੇਖੋ, ਆਪਣਾ ਰਿਸ਼ਤਾ ਆਪ ਬਣਾਉਣਾ ਹੁੰਦਾ, ਤੇਰੇ ਮਾਂ ਪਿਓ ਦਾ ਦੇਖ ਇਹ ਵੀ ਚੱਲਿਆ। ਯਾਨੀ ਮੇਰੇ ਕਜ਼ਨ ਇੱਕ ਦਾ ਵੀ ਇਸ ਤਰ੍ਹਾਂ ਟੁੱਟਿਆ ਸੀ, ਤਾਂ ਸੋ ਮੈਂ ਉਹੀ ਮੇਰੇ ਮਨ 'ਚ ਸੀ ਤੇ ਉਹਨਾਂ ਨੇ ਕਹਿਣਾ ਵੀ ਸਿਰਫ ਨੈਗੇਟਿਵਿਟੀ ਨਾ ਦੇਖ, ਰਿਸ਼ਤੇ ਆਪ ਬਣਾਉਣੇ ਹੁੰਦੇ ਆ, ਤੁਸੀਂ ਆਪ ਨਿਭਾਉਣੇ ਹੁੰਦੇ ਆ, ਆਪ ਹੀ ਮਿੱਠੇ ਕਰਨੇ ਹੁੰਦੇ ਆ, ਤੇ ਇਹ ਨਹੀਂ ਕਰਨਾ। ਯਾਨੀ ਤੂੰ ਇੱਕ ਵਾਰ ਚੱਲ ਮੇਰੇ ਆਖੇ ਜਾ ਕੇ, ਤੂੰ ਇੱਕ ਵਾਰ ਗੱਲ ਤਾਂ ਕਰ, ਤੂੰ ਤਾਂ ਚੱਜ ਨਾਲ ਗੱਲ ਵੀ ਨਹੀਂ ਉਹਨਾਂ ਨਾਲ ਕੀਤੀ ਵੀ ਇੰਨਾ ਸੋਹਣਾ ਸੁਨੱਖਾ ਮੁੰਡਾ।
ਤੇ <laughs> ਮੈਂ, ਉਹ ਤਾਂ ਬਹੁਤ ਹੀ ਇੰਟਰਸਟਿੰਗ ਗੱਲ ਹੈ, ਸੁਣਾਵਾਂ?
ਹਾਂਜੀ।
ਕਿਉਂ ਨਹੀਂ?
ਬਿਲਕੁਲ।
ਕਿਉਂ ਨਹੀਂ? ਇਹ ਮੈਨੂੰ ਮਿਲਣ ਆਏ ਸੀ।
ਅਰੇ ਮੈਂ ਦੱਸਦੀ ਹਾਂ ਕਿਵੇਂ ਮੈਨੂੰ
ਸੋ ਇਹ ਰੋਹਤਕ ਵਾਲੀ ਗੱਲ ਬੜੀ ਇੰਟਰਸਟਿੰਗ ਹੈ।
ਮੈਂ ਕਿਉਂਕਿ ਕਿਹਾ ਵੀ ਮੈਂ ਤਾਂ ਕਰਨਾ ਹੀ ਨਹੀਂ, ਮੈਂ ਤਾਂ ਇਸ ਜ਼ਿੱਦ ਤੇ ਬੈਠੀ ਸੀ। ਹੁਣ ਅੱਗੋਂ ਇਹਨਾਂ ਤੋਂ ਸੁਣਿਓ ਵੀ 9 ਮਹੀਨੇ ਕੋਈ ਕਿਵੇਂ ਵੇਟ ਕਰ ਸਕਦਾ ਜਦੋਂ ਇੱਕ ਵਾਰ ਕੋਈ ਜਵਾਬ ਹੀ ਨਹੀਂ ਆ ਰਿਹਾ। ਯਾਨੀ ਮੈਂ ਝਿੜਕਾਂ ਪਾਪਾ ਜੀ ਤੋਂ ਵੀ ਖਾਣੀਆਂ ਵੀ ਤੂੰ ਐਵੇਂ ਬਿਨਾਂ ਮਤਲਬ ਨੁਕਸ ਕੱਢ ਕੱਢ ਨਾ ਕਰੀ ਜਾ ਰਹੀ ਹੈ ਤੇ ਕਰਦੀ ਕਿਉਂ ਨਹੀਂ? ਮੈਂ ਕਿਹਾ ਨਹੀਂ, ਮੈਂ ਕਰਨਾ ਹੀ ਨਹੀਂ। ਤੇ ਮਦਰ ਇੱਕ ਦਿਨ ਕਹਿਣ ਲੱਗੇ, ਚੱਲ ਮੇਰਾ ਨਾ ਰਿਸ਼ਤੇਦਾਰ ਹੈ ਕੋਈ, ਮੇਰੇ ਨਾਲ ਮਿਲਣ ਚੱਲੇਂਗੀ? ਮੈਂ ਕਿਹਾ ਚਲੋ ਜੀ। ਉੱਥੇ ਉਹ ਹੈਗਾ, ਦੱਸਿਆ ਨਹੀਂ ਕਿੱਥੇ। ਸੋ ਨਾ ਉਹਨਾਂ ਨੇ ਘਰ, ਯਾਨੀ ਇਦਾਂ ਹੀ ਕਿਹਾ ਸਿਰਫ ਵੀ ਅੱਜ ਨਾ ਕੋਈ ਰਿਸ਼ਤੇਦਾਰ ਮੇਰਾ ਦੂਰ ਦਾ ਤੇ ਅਸੀਂ ਮਿਲ ਕੇ ਆਉਂਦੇ ਹਾਂ। ਅੱਛਾ। ਸੋ ਮੇਰੇ ਫਾਦਰ ਨੇ, ਮਤਲਬ ਕਦੇ ਮੇਰੇ ਮਦਰ ਇਕੱਲੇ ਰੇਅਰ ਹੀ ਨਿਕਲਦੇ ਹੁੰਦੇ ਸੀ, ਐਕਸੈਪਟ ਫਾਰ ਕਿ ਮੇਰੇ ਨਾਨਾ ਜੀ ਵੱਲ ਜਾਣਾ, ਯਾਨੀ ਆਪਣੇ ਉਹਨਾਂ ਨੇ ਪੇਕੇ ਜਾਣਾ। ਤਾਂ ਇਹ ਹੁਣ ਵੀ ਕੋਈ ਸਹੇਲੀ ਹੈ ਉੱਥੇ ਦੂਰ ਦੀ, ਉੱਥੇ ਰਿਸ਼ਤੇਦਾਰ ਚੱਲੇ ਆ, ਤੇ ਨਾਲ ਮੈਨੂੰ ਬਿਠਾ ਲਿਆ, ਨਾਲ ਮੇਰੇ ਕਜ਼ਨ ਸੀ, ਤੇ ਅਸੀਂ, ਨਾ ਮੈਨੂੰ ਪਤਾ ਨਹੀਂ ਸੀ ਕਿੱਥੇ ਜਾ ਰਹੇ ਹਾਂ। ਸੋ ਅਸੀਂ ਨਿਕਲ ਗਏ ਜੀ ਆਰਾਮ ਨਾਲ, ਜਦੋਂ ਪਹੁੰਚ ਗਏ, ਕਾਰ 'ਚ ਗਏ ਸਾਂ।
ਇਹਨਾਂ ਦੇ ਕਜ਼ਨ ਦੀ ਕਾਰ ਸੀਗੀ। So they came all the way to Rohtak.
ਹੁਣ ਰੋਹਤਕ ਆ ਕੇ ਦੇਖੋ, ਨਾ ਇਹਨਾਂ ਨੂੰ ਪਤਾ ਸੀ ਕਿਉਂਕਿ ਉਦੋਂ ਫੋਨ ਨਹੀਂ ਸੀ ਜੀ, ਨਾ ਮੈਨੂੰ ਪਤਾ ਸੀ। ਉੱਥੇ ਜਾ ਕੇ ਸਿਰਫ ਉਹਨੂੰ ਪਤਾ ਸੀ, ਯਾਨੀ ਕਜ਼ਨ ਨੂੰ ਤੇ ਮੇਰੇ ਮਦਰ ਨੂੰ, ਨਾ ਘਰ 'ਚ ਪਿੱਛੇ ਕਿਸੇ ਨੂੰ ਪਤਾ ਸੀ। ਅੱਛਾ। ਅਸੀਂ ਚਲੇ ਗਏ ਜੀ ਉੱਥੇ, ਤੇ ਜਦੋਂ ਉਹ ਮੈਨੂੰ ਬਿਲਕੁਲ ਆਈਡੀਆ ਨਹੀਂ ਸੀ ਕਿ ਕਿੱਥੇ ਜਾ ਰਹੇ ਆ। ਰੋਹਤਕ ਜਾ ਕੇ ਮੈਡੀਕਲ ਕਾਲਜ ਦੇ ਅੰਦਰ ਜਾ ਕੇ ਇਹਨਾਂ ਨੇ ਖੜ੍ਹਾ ਕਰ ਦਿੱਤੀ ਜੀ ਕਾਰ, ਤੇ ਮੈਨੂੰ ਕਹਿੰਦੇ, ਉਹ ਆਪਾਂ ਮੁੰਡਾ ਸੀ ਨਾ ਜਿਹੜਾ ਤੈਨੂੰ ਗੁਰਪਾਲ ਸਿੰਘ ਵੇਖਣਾ, ਆਪਾਂ ਉਹਦੇ ਕਾਲਜ ਚ ਆਏ ਆਂ। ਅੱਛਾ। ਮੈਂ, ਇਹ ਕੀ ਮਤਲਬ ਹੋਇਆ? ਮੈਂ ਤਾਂ ਜਾਣਾ ਹੀ ਨਹੀਂ ਅੰਦਰ। ਅੱਛਾ ਜੀ, ਉਹ ਮੇਰੇ ਕਜ਼ਨ ਕਹਿੰਦਾ, ਅੱਛਾ ਨਾ ਜਾਈਂ, ਤੂੰ ਇੱਥੇ ਹੀ ਬੈਠ ਕੇ ਚੀਕਾਂ ਮਾਰ ਲੈ, ਮੈਂ ਇੱਕ ਮਿੰਟ ਵੇਖ ਤਾਂ ਆਵਾਂ। ਖੈਰ ਜੀ, ਉਹ ਅੰਦਰ ਗਏ। ਤੁਹਾਨੂੰ ਮਿਲੇ ਕਿਵੇਂ?
ਮੈਨੂੰ ਹੀ ਮਿਲੇ ਸੀ, ਮੈਡੀਸਨ ਡਿਪਾਰਟਮੈਂਟ 'ਚ ਹੀ ਆ ਗਏ। ਮੈਂ ਆਪਣੇ ਡਿਪਾਰਟਮੈਂਟ 'ਚ ਕੰਮ ਕਰ ਰਿਹਾ ਸੀਗਾ। ਉਹ ਮੈਂ ਉਹਨਾਂ ਨੂੰ ਨਹੀਂ ਜਾਣਦਾ ਸੀ ਕਿਉਂਕਿ ਪਹਿਲਾ ਵਾਰ ਮਿਲਿਆ ਸੀਗਾ, ਤੇ ਉਹਨਾਂ ਨੇ ਕਿਹਾ ਵੀ ਮੈਂ ਹਰਸ਼ਿੰਦਰ ਦਾ ਕਜ਼ਨ ਹੂੰ ਤੇ ਉਹ ਨਾਲ ਆਈ ਹੈ। So I was waiting for, ਮਤਲਬ ਪਤਾ ਨਹੀਂ, ਤੁਸੀਂ ਜੋ ਗੱਲ ਕਹਿ ਤੀ, ਰੱਬ ਮਿਲਾਏ ਜੋੜੀ ਵਾਲੀ ਗੱਲ ਹੁੰਦੀ ਹੈ। ਮੈਂ 9 ਮਹੀਨੇ ਤੋਂ ਕੋਈ ਕਿਸੇ ਕੁੜੀ ਨਾ ਦੇਖੀ ਸੀ, ਨਾ ਕਿਸੇ ਨਾਲ ਗੱਲ ਕੀਤੀ ਸੀ। ਮੇਰੇ ਪੇਰੈਂਟਸ ਜ਼ਰੂਰ ਐਡ ਊਡ ਦਿੰਦੇ ਰਹੇ, ਮੈਂ ਕਿਹਾ ਮੈਂ ਨਹੀਂ ਦੇਖਣੀ, ਪਹਿਲਾਂ ਉਹਦੇ ਵੱਲੋਂ ਜਵਾਬ ਆ ਜਾਣ ਦਿਓ, ਮੈਂ ਵਿਆਹ
ਮਤਲਬ ਤੁਸੀਂ ਇੰਨਾ ਲੰਬਾ ਇੰਤਜ਼ਾਰ ਕੀਤਾ, ਤੁਹਾਨੂੰ ਇੱਕ ਆਸ ਸੀ ਕਿ ਉਹਦੇ ਵੱਲੋਂ ਜਵਾਬ
ਆਸ ਨਹੀਂ ਸੀ, ਹੁਣ ਇਹ ਨਾ ਇੱਕ ਡਿਵਾਈਨ ਆਵਾਜ਼ ਸੀ, ਮੈਂ ਉਹ ਦੱਸਣੀ ਨਹੀਂ ਤੁਹਾਨੂੰ। ਤੇ ਇਹ ਕਿਉਂਕਿ ਉਸ, ਨਹੀਂ, ਨਹੀਂ, ਨਾਟ ਦੈਟ. ਇਹ ਨਾ ਕਈ ਲੋਕ ਇਸ ਚੀਜ਼ ਨੂੰ ਕੁਝ ਗਲਤ ਸਮਝ ਜਾਂਦੇ ਨੇ। ਲੇਕਿਨ ਜੋ ਆਪਣੀ ਜ਼ਿੰਦਗੀ 'ਚ ਕਈ ਚੀਜ਼ਾਂ ਹੋਈਆਂ ਹੁੰਦੀਆਂ ਨੇ, ਮੈਨੂੰ ਕਿਸੇ ਨੂੰ ਉਹ ਜਸਟੀਫਾਈ ਕਰਨ ਦੀ ਲੋੜ ਨਹੀਂ ਹੈ। ਠੀਕ ਹੈ, ਉਹ ਚੀਜ਼ ਮੈਨੂੰ ਇਹ ਸੀ ਕਿ ਮੇਰਾ ਜਿੱਥੇ ਵਿਆਹ ਹੋਣਾ ਹੈ, ਉਹ ਸ਼ਹਿਰ ਦਾ ਨਾਮ ਪੱਪੇ ਤੋਂ ਸ਼ੁਰੂ ਹੋਏਗਾ ਤੇ ਕੁੜੀ ਦਾ ਨਾਮ ਹਾਹੇ ਤੋਂ ਹੋਏਗਾ। ਅੱਛਾ। I will not tell you ਵੀ ਇਹ ਕਿਸ ਨੇ ਮੈਨੂੰ ਦੱਸਿਆ। ਜੀ। ਠੀਕ ਹੈ, ਸੋ because ਕਈ ਲੋਕ ਇਹਨੂੰ ਨਾ ਫਿਰ ਕਹਿਣ ਲੱਗ ਜਾਂਦੇ ਨੇ, ਤੁਸੀਂ ਅੰਧ ਵਿਸ਼ਵਾਸ ਫੈਲਾ ਰਹੇ ਹੋ, ਤੁਸੀਂ ਇਹ ਉਹ, ਮੈਂ ਉਹ ਨਹੀਂ ਗੱਲ ਦੱਸਦਾ। ਜੀ। ਸੋ ਮੈਂ ਕਿਹਾ ਸੀ ਵੀ ਪੱਪੇ ਤੋਂ ਹਾਹੇ ਤਾਂ ਇੱਕੋ ਹੀ ਕੁੜੀ ਹੈ ਅੱਜ ਤੱਕ ਦੇਖੀ, ਸੋ ਵਿਆਹ ਇੱਥੇ ਹੀ ਹੋਏਗਾ। ਸੋ ਆਈ ਵਾਸ
ਪਰ ਇਹ ਬਾਅਦ ਵਿੱਚ ਹੁਣ ਦੱਸਦੇ ਨੇ ਕਿ ਮੈਂ ਦਿਲ ਦੇ ਬੈਠਾ ਸੀ, ਸੋ ਮੈਂ ਤਾਂ ਅੜਿਆ ਹੋਇਆ ਸੀ ਵੀ ਜਦ ਤੱਕ ਨਾਂਹ ਨਹੀਂ ਕਰਦੇ ਤੇ ਮੈਂ ਤਾਂ ਕਰਨੀ ਨਹੀਂ। ਤੇ ਮੇਰਾ ਹਾਲ ਦੇਖੋ ਕਿ ਜਿਹੜੀ ਨਾਂਹ ਦੇ ਚੱਕਰ 'ਚ ਮੈਂ, ਮੇਰਾ ਖਿਆਲ ਹੈ ਜ਼ਿੰਦਗੀ 'ਚ ਪਹਿਲੀ ਤੇ ਆਖਰੀ ਵਾਰ ਇੰਨੀ ਲੜੀ ਹੋਵਾਂਗੀ ਓਨੇ ਸਮੇਂ 'ਚ ਆਪਣੇ ਮਦਰ ਨਾਲ ਵੀ ਮੈਨੂੰ ਝੂਠ ਬੁਲਾ ਕੇ ਲਿਆ, ਦੇਖਿਓ ਮੈਂ ਬਿਲਕੁਲ ਸਾਰਿਆਂ ਦੇ ਸਾਹਮਣੇ ਨਾਂਹ ਕਰਕੇ ਜਾਊਂਗੀ। ਮੇਰੇ ਮਦਰ ਬਿਲਕੁਲ ਇੱਕ ਲਫ਼ਜ਼ ਵੀ ਨਹੀਂ ਬੋਲੇ। ਉਹ ਆਪਣਾ ਪਾਠ ਕਰ ਰਹੇ ਸੀ, ਉਹ ਚੁੱਪ ਕਰਕੇ ਬੈਠੇ ਰਹੇ। ਕਹਿੰਦੇ, "ਠੀਕ ਹੈ ਬੇਟਾ, ਤੂੰ ਜੋ ਕਰਕੇ ਆਣਾ ਨਾ ਕਰ ਆ।" ਹੁਣ ਇਹ ਆਪਣੇ ਹੋਸਟਲ ਆਏ, ਉੱਥੇ ਹੋਸਟਲ 'ਚ ਯਾਨੀ ਸਾਹਮਣੇ
ਸਾਡਾ ਡਾਕਟਰਸ ਰੂਮ ਹੁੰਦਾ ਨਾ ਉੱਥੇ, because ਜਦੋਂ ਤੁਸੀਂ ਜੂਨੀਅਰ ਹੁੰਦੇ ਹੋ ਤਾਂ ਕੁੜੀਆਂ ਨਹੀਂ ਆ ਸਕਦੀਆਂ, ਬਟ ਡਾਕਟਰਸ ਹੋਸਟਲ ਵਿੱਚ ਕੁੜੀਆਂ ਆ ਸਕਦੀਆਂ ਨੇ।
ਉਹ ਜਦੋਂ ਸੀਨੀਅਰਸ ਦਾ ਜਿਹੜਾ ਹੁੰਦਾ, ਸੋ ਬਿਲਕੁਲ ਕੋਰੀਡੋਰ ਦੇ ਨਾਲ ਹੀ ਸੀ, ਕਹਿੰਦੇ, "ਆ ਜਾਓ।" ਹੁਣ ਇੰਟਰਸਟਿੰਗ ਚੀਜ਼ ਦੱਸਦੀ ਹਾਂ, ਮੈਂ ਪੂਰਾ ਸੋਚ ਕੇ ਗਈ ਸੀ ਵੀ ਬਿਲਕੁਲ ਨਾਂਹ ਕਰਨੀ ਹੈ, ਤਾਂ he opened the room. ਸੋ ਮੇਰੇ ਕੁਛ ਕੁ ਆਈਡੀਓਲੋਜੀ ਜਿਵੇਂ ਦੀ ਸੀ, ਮੈਂ ਦੇਖਿਆ ਇੰਨਾ ਨੀਟ ਐਂਡ ਕਲੀਨ ਰੂਮ, ਬਈ ਕਮਾਲ ਕੀਤੀ ਪਈ ਆ, ਉੱਥੇ ਡੰਬਲ ਪਏ ਆ, and he loves exercise also, and ਇੰਨੇ ਨੀਟਲੀ ਕਲੀਨਡ ਵੀ ਕੱਪੜੇ ਤੈਅ ਕੀਤੇ ਹੋਏ ਵੀ ਇੰਨਾ ਅਮੇਜ਼ਿੰਗ। ਐਂਡ <laughs> ਮੈਂ ਇਹਨਾਂ ਨੂੰ ਦੇਖਾਂ, ਕਦੇ ਕਮਰਾ ਦੇਖਾਂ ਵੀ ਮੈਂ ਤਾਂ ਇਦਾਂ ਦੀ ਚੀਜ਼ ਦੇਖੀ ਨਹੀਂ ਕਦੇ, ਕੋਈ ਬੰਦਾ ਇੰਨਾ ਹੋਸਟਲ 'ਚ ਰਹਿ ਕੇ ਇੰਨੀ ਸਫਾਈ ਵੀ ਹੱਦ ਹੀ ਹੋ ਗਈ। And I don't know what happened. ਮੈਂ ਤੁਹਾਨੂੰ ਸੱਚ ਦੱਸ ਰਹੀ ਹਾਂ ਕਿ ਇੱਕ ਪਹਿਲੀ ਲਾਈਨ, ਮੈਂ ਕੁਛ ਵੀ ਇਹਨਾਂ ਨੂੰ ਨਹੀਂ ਪੁੱਛਿਆ, ਕੁਛ ਨਹੀਂ ਕੀਤਾ, just looked at him. ਮੈਂ ਕਿਹਾ, ਕਿਆ ਬੰਦੇ ਦੀ ਚੈਸਟ ਹੈ, ਕਿਆ ਡੰਬਲ, ਕਿਆ ਕਮਾਲ ਕੀਤਾ ਪਿਆ ਵੀ ਇੰਨਾ ਅਮੇਜ਼ਿੰਗ, ਇੰਨੀ ਸਫਾਈ ਹੋਸਟਲ ਰੂਮ 'ਚ, ਉਹ ਵੀ ਸਰਪ੍ਰਾਈਜ਼ ਵਿਜ਼ਿਟ ਤੇ। And the first thing I spoke was, "ਆਪਾਂ ਇੰਗੇਜਮੈਂਟ ਕਰ ਲਈਏ?" ਮੈਂ ਨਾਂਹ ਕਰਨ ਆਈ ਸੀ।
ਸਰ, ਤੁਸੀਂ ਦੇਖੋ, ਤੁਸੀਂ ਕੁੜੀ ਤੋਂ ਹਾਂ ਕਰਵਾ ਲਈ।
ਇਹਨਾਂ ਨੇ ਮੈਨੂੰ ਇਹ ਵੀ ਨਹੀਂ ਪੁੱਛਿਆ ਵੀ ਤੇਰੀ ਕਿੱਥੇ ਇੰਗੇਜਮੈਂਟ
ਹੋ ਗਈ ਕਿ ਨਹੀਂ ਹੋ ਗਈ, ਇਹ ਵੀ ਨਹੀਂ ਪੁੱਛਿਆ ਵੀ ਆਏ ਆ, ਭਾਵੇਂ ਵਿਆਹ ਕਰਾਈ ਬੈਠੇ ਹੋਣ, ਆਪਾਂ ਇੰਗੇਜਮੈਂਟ ਕਰਾ ਲਈਏ। ਐਂਡ ਇਹ ਮੇਰੇ ਵੱਲ ਝਾਕ ਰਹੇ ਵੀ ਕੀ ਕਰ ਰਹੀ ਹੈ ਕੁੜੀ, ਮੈਨੂੰ ਪਤਾ ਨਹੀਂ ਮੈਂ ਕੀ ਬੋਲ ਰਹੀ ਹਾਂ। And he instantly said, "Yes." ਮੈਂ ਕਿਹਾ, "ਹੈਂ, ਇਹ ਅੱਛਾ, ਇੰਨੀ ਜਲਦੀ?"
ਕਿਉਂਕਿ ਇਹ ਵੀ ਮੈਂ ਗੱਲ ਦੱਸ ਦਿਆਂ, ਜਦੋਂ ਮੈਂ ਆਫੀਸ਼ੀਅਲੀ ਆਪਣੇ ਪੇਰੈਂਟਸ ਨਾਲ ਇਹਨਾਂ ਨੂੰ ਦੇਖਣ ਆਇਆ ਸੀ, ਮੇਰੀ ਜੇਬ ਦੇ ਵਿੱਚ ਇੰਗੇਜਮੈਂਟ ਰਿੰਗ ਸੀਗੀ, ਮੈਂ ਪਹਿਲਾਂ ਲੈ ਕੇ ਆਇਆ ਸੀ।
ਇਹ ਮੈਨੂੰ ਨਹੀਂ ਸੀ
ਕਿਉਂਕਿ ਮੈਂ ਕਿਹਾ ਸੀ ਵੀ ਜੇ ਉਹ ਹਾਂ ਕਰਦੀ, ਮੈਂ ਉੱਥੇ ਹੀ ਪਾ ਦੇਣੀ ਆ ਰਿੰਗ। ਤੇ ਉਹ ਮੇਰੇ ਕੋਲ 9 ਮਹੀਨੇ ਦੀ ਇੰਜ ਹੀ ਪਈ ਸੀਗੀ। ਅੱਛਾ। ਤੋ ਇਹ ਆਏ ਸੀ ਮੇਰੇ ਕੋਲ 28 ਅਗਸਤ ਨੂੰ।
ਵੀ ਐਵਰੀ, ਅਸੀਂ ਹਰ ਸਾਲ ਉਹ ਦਿਨ।
1989. That was the day she came. ਤੇ ਮੈਂ ਕਿਹਾ, ਚਲੋ ਠੀਕ ਆ, ਮੈਂ ਬਿਲਕੁਲ I agree, ਮੈਨੂੰ ਤਾਂ ਵੈਸੇ ਹੀ ਪਸੰਦ ਹੋ ਤੁਸੀਂ। ਠੀਕ ਹੈ, ਸੋ ਵੀ ਡਿਸਾਈਡਡ, ਮੈਂ ਕਿਹਾ ਕਦੋਂ ਕਰਨੀ ਹੈ? 6 ਤਰੀਕ ਨੂੰ ਇਹਨਾਂ ਦਾ ਜਨਮ ਦਿਨ ਹੁੰਦਾ, ਤਾਂ ਅਸੀਂ 8 ਤਰੀਕ ਫਿਕਸ ਕੀਤੀ।
ਅਸੀਂ ਕਿਹਾ ਵੀ ਅਸੀਂ ਉਹ ਦਿਨ ਰੱਖੀਏ ਜਿਹੜਾ ਆਪਣੇ ਲਾਈਫ ਦੇ ਅਖੀਰ ਤੱਕ ਯਾਦ ਰਵੇ, ਵੀ 8/9/89, ਯਾਨੀ 8 ਸਤੰਬਰ 89 ਸੀ। ਸੋ ਅਸੀਂ ਆਪਾਂ ਹੀ ਕਰ ਲਈਏ, ਹਾਂਜੀ ਚਲੋ। ਮਤਲਬ ਹੁਣ ਨਾ ਇਹਨਾਂ ਦੇ ਪੇਰੈਂਟਸ ਨੂੰ ਪਤਾ, ਨਾ ਮੇਰਿਆਂ ਨੂੰ ਪਤਾ। ਅਸੀਂ ਅੰਦਰ ਬੈਠੇ, ਜਸਟ ਇਨ 5 ਮਿੰਟਸ, ਮਤਲਬ 5 ਮਿੰਟ, ਤੁਸੀਂ ਲੋਕ ਕਹਿੰਦੇ ਨੇ ਸੰਜੋਗ ਜਾਂ ਜੋ ਵੀ ਕੁਝ ਕਹਿੰਦੇ ਹੋਣਗੇ ਵੀ ਉੱਪਰੋਂ ਬਣੀਆਂ ਹੁੰਦੀਆਂ ਜੋੜੀਆਂ, ਜੋ ਮਰਜ਼ੀ ਹੁਣ ਇਹਨੂੰ ਤੁਸੀਂ ਮਿਣ ਲਓ, ਪਰ ਇਹ ਐਗਜ਼ੈਕਟ ਇਹੀ ਹੋਇਆ। ਮੈਂ ਬਾਹਰ ਆਈ ਤੇ <laughs> ਮੇਰੇ ਮਦਰ ਅਜੇ ਵੀ ਪਾਠ ਹੀ ਕਰ ਰਹੇ ਸਨ, ਬੜੇ ਸ਼ਾਂਤ ਚਿੱਤ ਆਰਾਮ ਨਾਲ ਉਹ ਕਾਰ 'ਚ ਬੈਠੇ ਸਨ। ਕਜ਼ਨ ਮੇਰਾ ਸ਼ਾਇਦ ਉੱਥੇ ਨਹੀਂ ਸੀ, ਬਾਹਰ ਚਾਹ ਚੂਹ ਪੀਣ ਗਏ ਸੀ। ਤੇ ਅਸੀਂ ਦੋਨੋਂ ਬਾਹਰ ਆਏ ਉਹਨਾਂ ਦੇ ਕੋਲ, ਤੇ ਉਹ ਬਾਹਰ ਆਏ, ਉਹਨਾਂ ਨੇ ਅਸੀਸ ਦਿੱਤੀ ਇਹਨਾਂ ਨੂੰ ਤੇ ਕਹਿੰਦੇ, "ਹਾਂ, ਹਾਂ ਬੇਟਾ, ਚੱਲੀਏ।" ਮਤਲਬ ਉਹਨਾਂ ਨੇ ਕੁਝ ਵੀ ਨਹੀਂ ਹੋਰ ਪੁੱਛਿਆ। ਤੇ ਅਸੀਂ ਕਿਹਾ, "ਜੀ, ਅਸੀਂ ਇੰਗੇਜਮੈਂਟ ਕਰਨ ਲੱਗੇ।" ਤੇ ਉਹ ਸਿਰਫ ਮੁਸਕਰਾਏ, ਉਹਨਾਂ ਨੇ ਇਸ ਤੋਂ ਬਾਅਦ ਕੁਝ ਵੀ ਨਹੀਂ ਕਿਹਾ, ਬਸ ਦੋਨਾਂ ਨੂੰ ਅਸੀਸ ਦਿੱਤੀ, ਮੁਸਕਰਾਏ, ਕਹਿੰਦੇ, "ਠੀਕ ਹੈ।" ਤੇ ਹੁਣ ਪਿਛਲੀ ਗੱਲ ਸੁਣਾਵਾਂ ਕਿ ਇੱਥੇ ਕਿਸੇ ਨੂੰ ਪਤਾ ਨਹੀਂ ਸੀ ਅਸੀਂ ਗਏ ਕਿੱਥੇ। ਮੇਰੇ ਮਦਰ ਕਹਿ ਕੇ ਗਏ ਸੀ ਕਿ ਅਸੀਂ ਦੁਪਹਿਰ ਤੱਕ ਆ ਜਾਵਾਂਗੇ। ਕਿੱਥੇ ਰੋਹਤਕ ਤੇ ਕਿੱਥੇ ਅਸੀਂ। ਹੁਣ ਪਿੱਛੇ ਪੈ ਗਿਆ ਫਿਕਰ ਉਹਨਾਂ ਨੂੰ ਵੀ ਕਦੇ ਗਈ ਨਹੀਂ ਇਹ ਤੁਹਾਡੀ ਮਾਂ, ਵੀ ਕਿੱਥੇ ਚਲੀ ਗਈ। ਉਹਨਾਂ ਨੇ ਮੇਰੀਆਂ ਭੈਣਾਂ ਨੂੰ ਫੋਨ, ਉਦੋਂ ਫੋਨ ਵੀ ਬੁਕਿੰਗ ਦੇ ਨਾਲ ਹੋਇਆ ਕਰਦੇ ਸਨ, ਕਰਨਾ, ਸਾਰੇ ਉੱਥੇ ਖੜਕਾ ਤੇ ਫੋਨ ਰਿਸ਼ਤੇਦਾਰੀ 'ਚ।
ਇੱਥੇ ਵੀ ਸੀ ਸ਼ਾਇਦ ਭੈਣ ਜੀ, ਕੋਈ ਇੱਕ ਸੀ ਇੱਥੇ ਤੁਹਾਡੇ ਸਿਸਟਰ?
ਕੋਈ ਵੀ ਨਹੀਂ ਸੀ ਉਸ ਦਿਨ, ਉਸ ਦਿਨ ਕੋਈ ਨਹੀਂ ਸੀ, ਅਗਲੇ ਦਿਨ ਫਿਰ।
ਅਗਲੇ ਦਿਨ ਆਏ ਸੀ ਸਾਰੇ।
ਤੇ ਉਹ ਹੁਣ ਹਾਲ ਇਹ ਹੋ ਗਿਆ ਕਿ ਸਾਰੇ ਫੋਨ ਖੜਕਾਣ, ਕਿੱਥੇ ਗਈ ਤੁਹਾਡੀ ਬੀਬੀ, ਕਿੱਥੇ ਤੁਰ ਗਈ, ਉਹ ਹਰਸ਼ ਵੀ ਹੈ ਨਹੀਂ, ਇਹ ਤਾਂ ਕਿਤੇ ਪੁਲਿਸ ਕੰਪਲੇਂਟ ਕਰਾਈਏ ਵੀ। ਸਾਨੂੰ ਵਾਪਸੀ ਤੇ ਵੱਜ ਗਏ ਜੀ ਰਾਤ ਦੇ ਲਗਭਗ ਮੇਰਾ ਖਿਆਲ 10। ਅੱਛਾ। ਹੁਣ
ਕਿਉਂਕਿ ਸੜਕਾਂ ਇੰਨੀਆਂ ਚੰਗੀਆਂ ਨਹੀਂ ਨਾ ਹੁੰਦੀਆਂ ਸੀ।
ਉਹ ਸਮੇਂ 'ਚ ਟੁੱਟੀਆਂ ਖਰਾਬ ਸੜਕਾਂ ਤੇ ਉਦੋਂ ਕਾਰਾਂ ਵੀ ਤੁਸੀਂ ਦੇਖ ਲਓ ਕਿ ਕੀ ਸੀ, ਮਰੂਤੀ ਸ਼ਾਇਦ 'ਚ ਆਏ ਸੀ।
ਰੋਹਤਕ ਦਾ ਇੱਕ ਰਿਮੋਟ ਏਰੀਆ। ਮਰੂਤੀ 'ਚ ਆਏ ਸੀ ਤੁਸੀਂ।
ਤੇ ਉਹ ਯਾਨੀ ਹੁਣ ਅਸੀਂ ਜਦੋਂ ਆਏ ਤੇ ਮੇਰੇ ਫਾਦਰ ਰਾਤ ਨੂੰ ਵਿਚਾਰੇ ਸੜਕ ਤੇ ਐਸੇ ਹੀ, ਇਹੀ ਘਰ ਦੇ ਬਾਹਰ ਖੜੇ ਸਨ ਸੜਕ ਤੇ। ਤੇ ਉਹ ਖੜੇ ਯਾਨੀ ਬੁਰੇ ਹਾਲ 'ਚ ਵੀ ਹੋਇਆ ਕੀ, ਨੈਚੁਰਲੀ ਅਗਲੇ ਨੂੰ ਵੀ ਕੋਈ ਤਰੀਕਾ ਨਹੀਂ ਕਿਵੇਂ ਲੱਭੀਏ। ਮੇਰਾ ਖਿਆਲ ਹੈ ਜਦ ਅਸੀਂ ਆ ਕੇ ਜਸਟ 1 ਸੈਕਿੰਡ ਲਈ ਆ ਕੇ ਖੜੇ ਹੋਏ ਨਾ, ਇੰਨੀਆਂ ਝਿੜਕਾਂ ਸ਼ੁਰੂ ਉਹਨਾਂ ਨੇ ਕੀਤੀਆਂ, ਇੰਨੀਆਂ ਝਿੜਕਾਂ ਮੈਂ ਉਦਣ ਖਾਈਆਂ ਪਾਪਾ ਜੀ ਤੋਂ। ਬਟ ਮੇਰੇ ਮਦਰ ਨੇ ਸਿਰਫ ਇੰਨਾ ਕਿਹਾ, "ਇਹਨਾਂ ਦੀ ਜੀ ਹਾਂ ਹੋ ਗਈ ਹੈ ਬਸ।" ਐਂਡ ਐਵਰੀਥਿੰਗ, ਉਹ ਸਾਰਾ ਕੁਝ ਐਂ ਜਿਵੇਂ ਨਾ ਝੱਗ ਵਾਂਗ ਬਹਿ ਜਾਂਦਾ ਸਾਰਾ ਕੁਝ ਵੀ, ਕਿਉਂਕਿ ਉਹ ਕਿਸੇ ਨੂੰ ਯਕੀਨ ਨਹੀਂ ਸੀ ਇਹ ਹੋ ਸਕਦਾ। ਖੈਰ ਜੀ, ਹੁਣ ਸਭ ਤੋਂ ਮਜ਼ੇਦਾਰ ਗੱਲ ਇਹ ਹੋਈ ਕਿ ਅਗਲੇ ਦਿਨ ਸਾਰੇ ਨੈਚੁਰਲੀ ਇੰਨਾ ਰੌਲਾ ਜੋ ਪੈ ਗਿਆ, ਹੈ ਨਹੀਂ, ਮੇਰੀਆਂ ਸਿਸਟਰਸ ਆ ਗਈਆਂ, ਸਭ ਬ੍ਰਦਰ ਆ ਗਿਆ, ਦੋ ਤਿੰਨ ਰਿਲੇਟਿਵਸ ਵੀ ਆ ਗਏ ਸਾਰੇ। ਅਸੀਂ ਇੱਥੇ ਹੀ ਸਾਹਮਣੇ ਡਰਾਇੰਗ ਰੂਮ 'ਚ ਬੈਠੇ ਹੁਣ ਦੇਖਿਆ ਸਿਰਫ ਮੇਰੇ ਮਦਰ ਨੇ ਸੀ ਜਾਂ ਮੈਂ, ਹੈ ਨਾ ਜੀ, ਕਿਸੇ ਨੇ ਹੋਰ ਦੇਖਿਆ ਨਹੀਂ ਸੀ ਹੋਇਆ।
ਪੂਰੀ ਡਿਸਕ੍ਰਿਪਸ਼ਨ ਦੇਣ ਲੱਗੇ ਹੋ। ਦੇ ਹੀ ਦਿਓ, ਦੇ ਹੀ ਦਿਓ ਹੁਣ ਕੀ, ਜੇ ਇੰਟਰਵਿਊ 'ਚ ਦੇ ਹੀ
ਫਿਲਮਾਂ 'ਚ ਤਾਂ ਤੁਸੀਂ ਸੁਣਿਆ ਹੋਊਗਾ ਜੀ, ਪਰ ਮੇਰੇ ਲਈ ਮੈਨੂੰ ਲੱਗਦਾ ਵੀ ਉਹ ਸਭ ਤੋਂ ਇੰਜੋਏਬਲ ਮੋਮੈਂਟ ਸੀ। ਕਾਰਨ ਇਹ ਕਿ ਅਸੀਂ ਡਰਾਇੰਗ ਰੂਮ 'ਚ ਬੈਠੇ ਸਾਰੇ, ਹੁਣ ਨਾ ਵੀ ਇਹ ਮੰਨ ਗਈ ਕੁੜੀ, ਇੰਨੇ ਸਾਲਾਂ ਤੋਂ ਅੜੀ ਹੋਈ ਹੈ, ਕਿਵੇਂ ਮੰਨ ਗਈ?
ਕਿਉਂਕਿ ਇਹਨਾਂ ਦੀਆਂ ਚਾਰ ਭੈਣਾਂ ਨੇ, ਤੋ ਇਹ ਮਨ ਤੋਂ ਮਨ ਤਾਂ ਰਹੇ ਨਹੀਂ ਸੀ, ਚਾਰ ਹੈ ਨਾ, ਤੇ ਇੱਕ ਭਰਾ ਹੈ।
ਪਤਾ ਨਹੀਂ ਕਿਹੜਾ ਜਾਦੂ ਟੋਣਾ ਕੀਤਾ।
ਹੁਣ ਉਹ ਕਿਉਰਿਓਸਿਟੀ ਸੀ ਵੀ ਤੂੰ ਹਾਂ ਕੀਤੀ ਤਾਂ ਉਹ ਤਾਂ ਫਿਰ ਅਰਸ਼ੋਂ ਉਤਰਿਆ ਹੀ ਕੋਈ ਹੋਊਗਾ, ਦੱਸ ਡਿਸਕ੍ਰਿਪਸ਼ਨ ਦੇ ਕੀ ਸੀ। ਅੱਛਾ। ਲਓ ਜੀ, ਮੈਂ ਡਿਸਕ੍ਰਿਪਸ਼ਨ ਦੇਣੀ ਸ਼ੁਰੂ ਕੀਤੀ। ਮੈਂ ਕਿਹਾ ਜੀ,
ਮੈਨੂੰ ਬਾਅਦ ਚ ਸੁਣਾਈਆਂ ਇਹਨਾਂ ਨੇ ਇਹ ਗੱਲਾਂ।
ਮੈਂ ਮਦਰ ਨੂੰ ਕਿਹਾ, ਤੁਹਾਨੂੰ ਮੇਰੀ ਸਹੁੰ ਲੱਗੇ, ਤੁਸੀਂ ਰਸੋਈ ਚੋਂ ਬਾਹਰ ਆਣਾ ਨਹੀਂ, ਤੁਸੀਂ ਅੰਦਰ ਨਹੀਂ ਆਣਾ। ਜੇ ਤੁਸੀਂ ਬੋਲ ਪਏ ਨਾ ਕਿੱਦਾਂ ਦੇ ਆ, ਤਾਂ ਫਿਰ ਮੈਂ ਤੁਹਾਡੇ ਨਾਲ ਬੋਲਣਾ ਨਹੀਂ, ਮੈਂ ਵਿਆਹ ਹੀ ਨਹੀਂ ਕਰਨਾ ਫਿਰ, ਤੁਸੀਂ ਇੱਥੋਂ ਨਿਕਲਣਾ ਨਹੀਂ। ਅੱਛਾ ਜੀ, ਉਹ ਵਿਚਾਰੇ ਇੱਥੇ ਬੈਠ ਗਏ। ਮੈਂ ਅੰਦਰ ਸ਼ੁਰੂ ਕੀਤੀ ਡਿਸਕ੍ਰਿਪਸ਼ਨ। ਮੈਂ ਕਿਹਾ ਉਹਨਾਂ ਦੀਆਂ ਨਾ ਪਾਟੀਆਂ ਹੋਈਆਂ ਜਰਾਬਾਂ ਸੀ ਤੇ ਨਾ ਇੱਥੋਂ ਪੱਗ ਚੋਂ ਥੱਲੇ ਵਾਲ ਨਿਕਲੇ ਪਏ ਸੀ, ਜੇਬ ਫਟੀ ਹੋਈ ਸੀ, ਉਹਦੇ ਚੋਂ ਦਿਖ ਰਿਹਾ ਸੀ ਸ਼ਾਇਦ ਨਸ਼ੇ ਦੀ ਗੋਲੀ ਸੀ ਵਿੱਚ। ਤੇ ਕਾਲਰ, ਮੈਂ ਕਿਹਾ ਜੀ ਉਹ ਇਸ ਤਰ੍ਹਾਂ ਕਾਲਾ, ਮੈਨੂੰ ਥੋੜ੍ਹੀ ਦੇਰ ਬਾਅਦ ਪਤਾ ਲੱਗਿਆ, ਅੱਛਾ ਮੈਲ ਲੱਗੀ ਹੈ, ਮੈਂ ਤਾਂ ਸੋਚਿਆ ਕਾਲਾ। ਤੇ ਪੈਂਟ ਦੇ ਪੌਂਚੇ ਉਧੜੇ ਹੋਏ ਸੀ, ਕਮੀਜ਼ ਅੱਧੀ ਬਾਹਰ ਸੀ। ਮਤਲਬ ਉਹ ਮੈਂ ਇੰਨੀ ਸੀਰੀਅਸ ਗੱਲ ਸੁਣਾਈ, ਮੇਰੇ ਮਾਮਾ ਜੀ ਵੀ ਉਹ ਇੱਥੇ ਹੀ ਹੁੰਦੇ ਸਨ ਪਟਿਆਲੇ, ਉਹ ਵੀ ਤੇ ਸਾਰੇ, ਉਹਨਾਂ ਦੇ ਨਾ ਚਿਹਰੇ ਤੇ ਇੱਕ ਰੰਗ ਆਏ ਇੱਕ ਜਾਏ, ਵੀ ਨਾ ਉਹ ਇਹ ਕਹਿਣ ਜੋਗੇ ਵੀ ਨਹੀਂ ਕਰਨਾ, ਵੀ ਇਹ ਮੰਨੀ ਮਸਾਂ ਹੀ ਕਿਤੇ ਜਾ ਕੇ 6-7 ਸਾਲਾਂ ਬਾਅਦ, ਹਰਸ਼ ਇੱਕ ਵਾਰ ਦੁਬਾਰਾ ਸੋਚ ਲੈ।
ਉਹਨਾਂ ਨੇ ਕਹਿਣਾ ਜੇ ਲੱਭਣਾ ਚਾਹੀਦਾ।
ਇਹ ਤੂੰ ਕੀ, ਜੇ ਤੇਰਾ ਪਹਿਲਾਂ ਹੀ ਡਿਸੀਜਨ ਨਹੀਂ ਸੀ ਠੀਕ, ਵੀ ਤੂੰ ਇੱਕ ਵਾਰ ਫਿਰ ਵੀ ਮਤਲਬ ਜ਼ਿੰਦਗੀ ਬਿਤਾਣੀ ਹੈ, ਇਸ ਤਰ੍ਹਾਂ ਦਾ ਲੱਗਦਾ ਵੀ ਠੀਕ ਜਿਹਾ ਨਹੀਂ, ਤੂੰ ਸੋਚ, ਇੱਕ ਵਾਰ ਦੁਬਾਰਾ ਸੋਚ ਲੈ। ਮੇਰੇ ਫਾਦਰ ਵੀ ਬੜੇ ਸੀਰੀਅਸ ਜਿਹੇ ਹੋ ਕੇ ਮੇਰੇ ਵੱਲ ਦੇਖ ਰਹੇ ਵੀ ਮਤਲਬ ਤੂੰ ਇਸ ਲਈ 8 ਸਾਲ ਉਡੀਕ ਰਹੀ ਸੀ, ਕੀ ਕਰ ਕੀ ਰਹੀ ਹੈ ਤੂੰ, ਥੋੜ੍ਹਾ ਜਿਹਾ ਸੋਚ। ਮੇਰੇ ਮਦਰ ਅੰਦਰੋਂ ਇੱਥੋਂ ਹੱਸਣ ਦੀ ਆਵਾਜ਼ ਆਈ ਜਾਵੇ ਤੇ ਉਹ ਬੜੇ ਵਿਚਾਰੇ ਸਿੱਧੇ, ਬੜੇ ਬਹੁਤ ਹੀ ਨੇਕ ਸਨ। ਮੇਰੇ ਸਿਸਟਰ ਆ ਕੇ ਨਾ ਅੰਦਰੋਂ ਕਹਿਣ ਵੀ ਤੁਸੀਂ ਇੱਥੇ ਹੱਸੀ ਜਾਂਦੇ ਹੋ, ਉੱਧਰ ਦੇਖੋ ਕੀ ਕਰੀ ਜਾਂਦੀ ਹੈ, ਵੀ ਉਹ ਸੱਚ ਬੋਲ ਰਹੀ ਹੈ। ਉਹ ਕਹਿਣ, ਉਹ ਮੈਨੂੰ ਸਹੁੰ ਦੇਗੀ, ਮੈਂ ਤਾਂ ਕੁਛ ਨਹੀਂ ਬੋਲ ਸਕਦੀ। ਮੇਰਾ ਖਿਆਲ ਹੈ 1 ਘੰਟਾ ਰੋਣ ਹਾਕੀਆਂ ਮੇਰੀਆਂ ਸਿਸਟਰਸ, ਮੇਰੇ ਬ੍ਰਦਰ ਵੀ, ਮੈਂ ਤਾਂ ਸਾਰੇ ਕਰਕੇ ਨਾ, ਫੇਰ ਮੇਰੇ ਮਦਰ ਅੰਦਰ ਆਏ, ਕਹਿੰਦੇ ਹੁਣ ਬਸ, ਇਸ ਤੋਂ ਵੱਧ ਨਾ ਤੰਗ ਕਰ, ਹੁਣ ਤੂੰ ਸੌ ਸਟਾ, ਮੈਨੂੰ ਦੱਸ ਲੈਣ ਦੇ ਵੀ ਮੁੰਡਾ ਮੈਂ ਹੀਰਾ ਚੁਣ ਕੇ ਆਈ ਹਾਂ। ਸੋ ਪਰ ਨਾ ਜਿਵੇਂ ਮਨ 'ਚ ਇੱਕ ਕੁੜਿੱਕੀ ਫਸੀ ਰਹਿ ਜਾਂਦੀ ਹੈ, ਹੋਇਆ ਇਹ ਵੀ ਇਸੇ ਹੀ ਕੋਠੇ ਤੇ ਨਾ ਇੰਝ ਹੀ ਜਦੋਂ ਇਹਨਾਂ ਦੇ ਇੰਗੇਜਮੈਂਟ ਲਈ ਆਏ, ਉਦੋਂ ਤੱਕ ਦੇਖਿਆ ਤਾਂ ਕਿਸੇ ਨੇ ਨਹੀਂ ਸੀ।
ਇੱਥੇ ਉੱਪਰ ਸਾਰੇ ਉੱਪਰ ਖੜੇ ਉਦਣ ਵੀ ਅਸੀਂ ਦੇਖ ਲਈਏ ਤੂੰ ਸੱਚ ਹੀ ਬੋਲ ਰਹੀ ਹੈ। ਤੇ ਹੋਇਆ ਪਤਾ ਕਿ ਉਹ ਕੈਮਰੇ 'ਚ ਰਿਕਾਰਡਡ ਹੈ ਸਾਡੀ ਉਸ ਵੇਲੇ ਦੀ। ਮੇਰੀ ਸਿਸਟਰ ਇੱਥੇ ਇੱਕ ਥੱਲੇ ਖੜੇ ਸੀ, ਇੱਕ ਉੱਪਰ ਸੀ ਤੇ ਇੱਕ ਅੰਦਰ ਸੀ ਮਦਰ ਦੇ ਨਾਲ। ਤੇ ਉਹ ਨਾ ਜਿਵੇਂ ਇਨਸਟੈਂਟ ਕਿਸੇ ਨੂੰ ਇਹੋ ਜਿਹੀ ਪਿਕਚਰ ਦਿਖਾਈ ਹੋਈ, ਤੇ ਇਹਨਾਂ ਦੇ, ਕਿਉਂਕਿ ਇਹਨਾਂ ਦੀ ਥੋੜ੍ਹੀ ਜਿਹੀ ਪੱਗ ਜਿਵੇਂ ਟੇਢੀ ਬੰਨ੍ਹਦੇ ਸੀ, ਉਹ ਵੀ ਸਿੱਧੀ ਕਰਕੇ ਆਏ ਹੋਏ, ਤੇ ਸੁੱਖ ਨਾਲ ਰੈੱਡ ਕਲਰ ਦੀ ਇਹਨਾਂ ਨੇ ਪਾਈ ਹੋਈ, ਉਹ ਗੋਰੇ ਰੰਗ ਤੇ ਬਹੁਤ ਜ਼ਿਆਦਾ ਜਿਵੇਂ ਅੱਛੀ ਲੱਗੇ। ਤੇ ਉਹ ਨਾ ਸਿੱਧੇ ਹੀ ਇਹਨਾਂ ਦੇ ਮੂੰਹ ਤੇ, "ਹਰਸ਼, ਇੰਨਾ ਸੋਹਣਾ ਮੁੰਡਾ, ਤੂੰ ਕੀ ਕਰੀ ਜਾਂਦੀ?" ਉਹ ਰਿਕਾਰਡ ਹੋਇਆ ਕੈਮਰੇ 'ਚ ਸਾਡੇ ਕੋਲ ਪਿਆ। ਉਹ ਉੱਪਰੋਂ ਵੀ ਮੇਰੇ ਸਿਸਟਰ ਕਰੀ ਜਾਣ, "ਓ ਮਾਈ ਗੌਡ, ਇੰਨਾ ਸੋਹਣਾ, ਤੂੰ ਕਰ ਕੀ ਰਹੀ?" ਉਹ ਜਿਵੇਂ ਕੰਟਰਾਸਟ ਜਿਹਾ ਉਹਨਾਂ ਨੂੰ ਦਿਖਿਆ। ਸੋ ਬੜੀ ਇੰਟਰਸਟਿੰਗ ਜਿਹੀ ਚੀਜ਼ ਹੋ ਗਈ ਉਹ, ਪਰ ਹੋਇਆ ਇੰਜ ਹੀ ਹੈ, ਹੁਣ ਤੁਸੀਂ ਮੰਨੋ ਭਾਵੇਂ ਨਾ ਮੰਨੋ, ਪਰ।